Bollywood actress Katrina Kaif ਦਾ ਇੱਕ ਵੀਡੀਓ ਕਾਫੀ ਵਾਇਰਲ ਹੋ ਰਿਹਾ ਹੈ। ਹਾਲ ਹੀ ਦੇ ਵਿੱਚ ਉਹਨਾਂ ਨੂੰ ਕਲਿਆਣ ਰਮਨ ਪਰਿਵਾਰ ਦੁਆਰਾ ਆਯੋਜਿਤ ਨਵਰਾਤਰੀ ਜਸ਼ਨ ਦੇ ਇੱਕ ਸਮਾਰੋਹ ਦੇ ਵਿੱਚ ਦੇਖਿਆ ਗਿਆ, ਜਿੱਥੋਂ ਉਹਨਾਂ ਦਾ ਇਹ ਵੀਡੀਓ ਸਾਹਮਣੇ ਆਇਆ ਹੈ। ਇਸ ਦੌਰਾਨ Katrina Kaif ਨੇ ਲਾਲ ਰੰਗ ਦੀ ਸਾੜੀ ਪਹਿਨੀ ਹੈ, ਜਿਸ ਦੇ ਵਿੱਚ ਉਹ ਬੇहद ਖੂਬਸੂਰਤ ਲੱਗ ਰਹੀ ਹੈ। ਹਾਲਾਂਕਿ ਕੈਟ ਦੀ ਇਸ ਵੀਡੀਓ ਦੇ ਵਿੱਚ ਕੁਝ ਅਜਿਹਾ ਦੇਖਣ ਨੂੰ ਮਿਲਿਆ, ਜਿਸ ਕਾਰਨ ਫੈਨਸ ਨੂੰ ਕਟਰੀਨਾ ਦੀ ਸਿਹਤ ਨੂੰ ਲੈ ਕੇ ਚਿੰਤਾ ਸਤਾਉਣ ਲੱਗੀ ਹੈ। ਵੀਡੀਓ ਦੇ ਵਿੱਚ Katrina Kaif ਦੇ ਇੱਕ ਬਾਂਹ ਤੇ ਬਲੈਕ ਪੈਚ ਨਜ਼ਰ ਆ ਰਿਹਾ ਹੈ। ਇਸ ਪੈਚ ਨੂੰ ਦੇਖਣ ਤੋਂ ਬਾਅਦ ਫੈਨਸ ਨੇ Katrina Kaif ਦੀ ਸਿਹਤ ਨੂੰ ਲੈ ਕੇ ਚਿੰਤਾ ਕਰਨੀ ਸ਼ੁਰੂ ਕਰ ਦਿੱਤੀ ਹੈ। ਅਸਲ ਦੇ ਵਿੱਚ ਬਲੈਕ ਪੈਚ ਨੂੰ ਦੇਖ ਕੇ ਫੈਨਸ ਕੈਟ ਦੀ ਸਿਹਤ ਬਾਰੇ ਪੁੱਛਣ ਲੱਗੇ। ਇੱਕ ਯੂਜ਼ਰ ਨੇ ਕਮੈਂਟ ਦੇ ਵਿੱਚ ਲਿਖਿਆ ਕਿ Katrina Kaif ਦੀ ਬਾਂਹ ਤੇ ਇਹ ਡਾਇਬੀਟੀਜ਼ ਪੈਚ ਹੈ। ਇਸ ਦੇ ਜਵਾਬ ਦੇ ਵਿੱਚ ਇੱਕ ਹੋਰ ਯੂਜ਼ਰ ਨੇ ਕਮੈਂਟ ਦਾ ਰਿਪਲਾਈ ਕੀਤਾ, ਹਾਂ, ਇਹ ਸ਼ੂਗਰ ਮੇਨਟੇਨਿੰਗ ਮਸ਼ੀਨ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ, ਮੈਨੂੰ ਉਮੀਦ ਹੈ ਕਿ ਕੈਟ ਜਲਦ ਤੋਂ ਜਲਦ ਠੀਕ ਹੋ ਜਾਵੇਗੀ। Katrina Kaif ਜਾਂ ਉਸ ਦੀ ਟੀਮ ਵੱਲੋਂ ਹਜੇ ਤੱਕ ਅਧਿਕਾਰਿਤ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਯੂਜ਼ਰਸ ਨੇ ਇਸ ਵੀਡੀਓ ਤੋਂ ਅੰਦਾਜ਼ਾ ਲਗਾਇਆ ਹੈ ਕਿ Katrina Kaif ਦੀ ਬਾਂਹ ਤੇ ਲੱਗੇ ਕਾਲੇ ਪੈਚ ਦਾ ਸੰਬੰਧ ਸ਼ੂਗਰ ਦੇ ਨਾਲ ਹੈ। ਅਦਾਕਾਰਾ ਦੇ ਕੰਮ ਦੀ ਗੱਲ ਕਰੀਏ ਤਾਂ ਅਦਾਕਾਰਾ ਫਰਹਾਨ ਅਖਤਰ ਦੀ ਅਪਕਮਿੰਗ ਫਿਲਮ ਜੀ ਲੈ ਜ਼ਰਾ ਦੇ ਵਿੱਚ ਨਜ਼ਰ ਆਵੇਗੀ। ਇਸ ਫਿਲਮ ਦੇ ਵਿੱਚ Katrina Kaif ਦੇ ਨਾਲ ਆਲੀਆ ਭੱਟ ਅਤੇ ਪ੍ਰਿਯੰਕਾ ਚੋਪੜਾ ਵੀ ਨਜ਼ਰ ਆਉਣਗੀਆਂ। ਇਸ ਫਿਲਮ ਦਾ ਫੈਨਸ ਲੰਮੇ ਅਰਸੇ ਤੋਂ ਇੰਤਜ਼ਾਰ ਕਰ ਰਹੇ ਨੇ। ਇਸ ਤੋਂ ਇਲਾਵਾ ਕਟਰੀਨਾ ਨੂੰ ਆਖਰੀ ਵਾਰ ਮੈਰੀ ਕ੍ਰਿਸਮਸ ਦੇ ਵਿੱਚ ਦੇਖਿਆ ਗਿਆ ਸੀ। ਇਸ ਦੇ ਵਿੱਚ ਉਹ ਵਿਜੇ ਸੇਤੁਪਤੀ ਦੇ ਨਾਲ ਸਕਰੀਨ ਸਪੇਸ ਸ਼ੇਅਰ ਕਰਦੀ ਨਜ਼ਰ ਆਈ ਸੀ।